ਨਮਸਕਾਰ, ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਮੈਂ ਹਾਂ Kanwar Sandhu, ਤੁਹਾਡਾ ਅੱਜ ਦੇ ਹੈਲੋ ਪੰਜਾਬ ਸ਼ੋਅ ਦੇ ਵਿੱਚ ਬਹੁਤ-ਬਹੁਤ ਸਵਾਗਤ। ਇਹ ਸ਼ੋਅ ਅਸੀਂ ਇੰਡੀਅਨ ਟਾਈਮ ਮੁਤਾਬਕ ਸੋਮਵਾਰ ਤੋਂ ਸ਼ੁੱਕਰਵਾਰ ਸ਼ਾਮ ਸੱਤ ਤੋਂ ਅੱਠ ਵਜੇ ਤੁਹਾਡੀ ਸੇਵਾ 'ਚ ਪੇਸ਼ ਕਰਦੇ ਹਾਂ। ਇਹਨੂੰ ਤੁਸੀਂ YouTube ਤੇ Facebook ਦੇ ਉੱਪਰ ਲਾਈਵ ਦੇਖ ਵੀ ਸਕਦੇ ਜੇ ਤੇ ਇਹਦੇ 'ਚ ਪਾਰਟਿਸਿਪੇਟ ਵੀ ਕਰ ਸਕਦੇ ਜੇ। ਇਸ ਸ਼ੋਅ ਦੇ ਵਿੱਚ ਅਸੀਂ ਕਿਸੇ ਨਾ ਕਿਸੇ ਇੰਪੋਰਟੈਂਟ ਇਸ਼ੂ ਤੇ ਡਿਸਕਸ਼ਨ ਕਰਦੇ ਹਾਂ, ਉਹਦਾ ਬੈਕਗ੍ਰਾਉਂਡ ਦਈਦਾ ਵਾ, ਫਿਰ ਤੁਹਾਡੀਆਂ ਕਾਲਸ ਲਈਦੀਆਂ ਵਾ ਔਰ ਐਂਡ ਦੇ ਵਿੱਚ ਆਪਣਾ ਮੈਂ ਐਨਾਲਿਸਿਸ ਤੁਹਾਡੇ ਨਾਲ ਸਾਂਝਾ ਕਰਦਾ ਵਾਂ। ਕਾਲ ਇਨ ਸ਼ੋਅ ਆ, ਤੁਸੀਂ ਕਾਲ ਕਰ ਸਕਦੇ ਜੇ। ਕਾਲ ਕਰਨ ਵਾਸਤੇ ਦੋ ਨੰਬਰ ਤੁਹਾਡੀ ਸਕਰੀਨ ਤੇ ਆਉਣਗੇ, ਇੱਕ ਅਮਰੀਕਾ ਦਾ ਨੰਬਰ ਆ ਤੇ ਇੱਕ ਚੰਡੀਗੜ੍ਹ ਦਾ ਨੰਬਰ ਆ। ਪਰ ਪਹਿਲੇ ਦਸ ਮਿੰਟ ਹਾਲੀ ਕਾਈਂਡਲੀ ਕਾਲ ਨਾ ਕਰਿਓ, ਕਾਲ ਕਰਨ ਤੋਂ ਗੁਰੇਜ਼ ਕਰਿਓ, ਕਿਉਂਕਿ ਹਾਲੀ ਅਸੀਂ ਕੁਝ ਵੀਡੀਓਜ਼ ਪਲੇ ਕਰਨੀਆਂ ਵਾ ਤਾਂ ਕਿ ਤੁਸੀਂ ਜਿਹੜਾ ਮਸਲਾ ਅਸੀਂ ਡਿਸਕਸ ਕਰਨਾ ਵਾ ਉਹਦੀਆਂ ਉਹਦੇ ਸਾਰੇ ਪਹਿਲੂ ਆਪਾਂ ਸਮਝ ਸਕੀਏ। ਇਸ ਪ੍ਰੋਗਰਾਮ ਨੂੰ ਤੁਸੀਂ YouTube ਤੇ Facebook ਦੇ ਉੱਪਰ ਲਾਈਵ ਦੇਖ ਸਕਦੇ ਜੇ ਔਰ ਤੁਸੀਂ ਕੁਝ ਕਮੈਂਟਸ ਵੀ ਆਪਣੇ ਜਿਹੜੇ ਨੇ ਉਹ Facebook ਔਰ YouTube ਦੇ ਉੱਪਰ ਪਾ ਸਕਦੇ ਜੇ ਔਰ ਕਮੈਂਟਸ ਮੈਂ ਕਾਫੀ ਜਿਹੜੇ ਨੇ ਉਹ ਪ੍ਰੋਗਰਾਮ ਦੇ ਵਿੱਚ ਸਾਂਝੇ ਵੀ ਕਰਦਾ ਵਾਂ। ਅੱਜ ਇੱਕ ਵਾਰ ਫਿਰ ਤੋਂ ਗੱਲ ਕਰਾਂਗੇ Shiromani Akali Dal ਦੀ। ਇੰਜ ਲੱਗ ਰਿਹਾ ਵਾ ਕਿ ਪੰਜਾਬ ਦੀ ਸਭ ਤੋਂ ਪੁਰਾਣੀ ਸਿਆਸੀ ਪਾਰਟੀ, ਸਭ ਤੋਂ ਇੱਕੋ ਇੱਕ ਖੇਤਰੀ ਪਾਰਟੀ ਜਿਹੜੀ ਆ ਉਹ ਦੋ ਫਾੜ ਹੋਣ ਜਾ ਰਹੀ ਆ। ਜਿਹੜੇ ਪ੍ਰਮੁੱਖ ਦੋ ਗਰੁੱਪ ਨੇ ਉਹ ਆਪਣੇ ਆਪਣੇ ਪ੍ਰੋਗਰਾਮ ਉਲੀਕ ਰਹੇ ਨੇ। ਜਿਹੜਾ ਬਲਵਿੰਦਰ ਸਿੰਘ ਭੂੰਦੜੀ ਦੀ ਅਗਵਾਈ ਵਾਲਾ Shiromani Akali Dal ਆ, ਉਹਨਾਂ ਨੇ ਆਪਣਾ ਆਮ ਡੈਲੀਗੇਟ ਇਜਲਾਸ ਜਿਹੜਾ ਵਾ ਬਾਰਾਂ ਅਪਰੈਲ ਨੂੰ ਨਵੇਂ ਪ੍ਰਧਾਨ ਚੁਣਨ ਵਾਸਤੇ ਸੱਦਿਆ ਵਾ। ਇਹ ਡੈਲੀਗੇਟ ਇਜਲਾਸ ਜਿਹੜਾ ਵਾ ਅੰਮ੍ਰਿਤਸਰ ਦੇ ਵਿੱਚ ਹੋਵੇਗਾ। ਦੇਖਦੇ ਹਾਂ ਕਿ ਇਸ ਦੇ ਵਿੱਚ ਕੌਣ ਪ੍ਰਧਾਨ ਚੁਣਿਆ ਜਾਂਦਾ ਵਾ, ਸੁਖਬੀਰ ਸਿੰਘ ਬਾਦਲ ਚੁਣੇ ਜਾਂਦੇ ਨੇ ਜਾਂ ਕੋਈ ਹੋਰ ਕੋਈ। ਵੈਸੇ ਚਾਂਸਸ ਉਹਨਾਂ ਦੇ ਲੱਗਦੇ ਆ, ਜੇ ਉਹ ਵਾਕਈ ਚੋਣ ਲੜਨ ਦੇ ਇੱਛੁਕ ਹੋਏ ਤੇ ਮੇਰਾ ਨਹੀਂ ਖਿਆਲ ਕਿ ਉਹਨਾਂ ਦੇ ਸਾਹਮਣੇ ਉਸ ਗਰੁੱਪ ਦੇ ਵਿੱਚੋਂ ਕੋਈ ਉਹਨਾਂ ਨੂੰ ਚੁਣੌਤੀ ਦੇ ਸਕੇਗਾ। ਇਸ ਗਰੁੱਪ ਨੇ, Shiromani Akali Dal ਨੇ ਆਪਣੀ ਜਿਹੜੀ ਭਰਤੀ ਦੀ ਪ੍ਰਕਿਰਿਆ ਵਾ ਉਹ ਪੂਰੀ ਕਰ ਲਈ ਆ। ਕਰੀਬ ਸਤਾਈ ਲੱਖ ਲੱਖ ਲੋਕਾਂ ਨੇ ਆਪਣੇ ਆਪ ਨੂੰ ਰਜਿਸਟਰ ਕੀਤਾ ਵਾ। ਪਰ ਜਿਹੜੀ ਸ਼੍ਰੋਮਣੀ ਅਕਾਲੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਬਣਾਈ ਗਈ ਆ, ਪਹਿਲਾਂ ਸੱਤ ਮੈਂਬਰੀ ਸੀ, ਫਿਰ ਪੰਜ ਮੈਂਬਰੀ ਕਮੇਟੀ ਆ, ਉਹ ਹਾਲੀ ਆਪਣੀ ਨਵੇਂ ਮੈਂਬਰਾਂ ਦੀ ਭਰਤੀ ਜਿਹੜੀ ਆ ਉਹ ਹਾਲੀ ਕਰ ਰਹੀ ਆ। ਪ੍ਰੋਗਰਾਮ ਉਲੀਕ ਰਹੇ ਨੇ, ਥਾਂ ਥਾਂ ਤੇ ਜਾ ਕੇ ਉਹ ਮੀਟਿੰਗਾਂ ਕਰ ਰਹੇ ਨੇ। ਅੱਜ ਵੀ ਸ਼ਾਇਦ ਮਾਨਸਾ ਦੇ ਵਿੱਚ ਰੈਲੀ ਸੀ, ਇਸ ਤੋਂ ਪਹਿਲਾਂ ਰੋਪੜ, ਗੁਰਦਾਸਪੁਰ, ਜਲੰਧਰ, ਹੋਰ ਕਈ ਥਾਵਾਂ ਤੇ ਰੈਲੀਆਂ ਜਿਹੜੀਆਂ ਵਾ ਉਹ ਹੋ ਚੁੱਕੀਆਂ ਵਾ। ਅੱਜ ਆਪਾਂ ਗੱਲ ਕਰਨੀ ਆ ਕਿ ਇਹ ਜੋ ਹੋ ਰਿਹਾ ਵਾ ਇਹਦਾ ਪੰਥਕ ਸਿਆਸਤ ਤੇ ਕੀ ਅਸਰ ਪਊਗਾ।
ਕੀ ਇਹ Akali Dal ਜਿਹੜਾ ਵਾ ਇਹ ਫਿਰ ਤੋਂ ਦੋ ਫੜ ਹੋਣ ਜਾ ਰਿਹਾ ਵਾ? ਇਹ ਵਿਸ਼ਾ ਵਾ ਜਿੱਥੇ ਆਪਾਂ ਅੱਗੇ ਵੀ ਗੱਲ ਕਰ ਚੁੱਕੇ ਹਾਂ, ਪਰ ਹੁਣ ਇਹ ਇੱਕ ਤਰੀਕੇ ਨਾਲ ਕਲੋਜ਼ਰ ਦੇ ਕੋਲ ਪਹੁੰਚ ਰਿਹਾ ਵਾ, ਕਿਉਂਕਿ ਬਾਰਾਂ ਨੂੰ ਜੇ ਨਵਾਂ ਪ੍ਰਧਾਨ ਚੁਣਿਆ ਗਿਆ ਤੇ ਜਿਹੜੇ ਬਾਕੀ ਲੋਕ ਨੇ ਜਿਹੜੇ Shiromani Akali Dal ਦਾ ਹਿੱਸਾ ਨਹੀਂ, ਜੋ ਬਾਗੀ ਨੇ, ਜੋ ਨਾਰਾਜ਼ ਨੇ, ਜੋ ਅੱਡ ਹੋ ਚੁੱਕੇ ਨੇ, ਉਹ ਫਿਰ ਕੀ ਕਰਨਗੇ? ਇਹ ਬਹੁਤ ਇੱਕ ਦਿਲਚਸਪ ਸਥਿਤੀ ਬਣ ਗਈ ਆ। ਵੈਸੇ ਤੇ ਇੱਕ ਤਰੀਕੇ ਨਾਲ ਕਹੀਏ ਕਾਫੀ ਮੰਦਭਾਗੀ ਸਥਿਤੀ ਆ। ਕੱਲ Akali Dal ਦੀ ਵਰਕਿੰਗ ਕਮੇਟੀ ਮੀਟਿੰਗ ਸੀ। ਵਰਕਿੰਗ ਕਮੇਟੀ ਮੀਟਿੰਗ ਤੋਂ ਬਾਅਦ ਡਾਕਟਰ ਦਲਜੀਤ ਸਿੰਘ ਚੀਮਾ ਤੇ ਹੋਰ ਉਹਨਾਂ ਦੇ ਸਾਥੀਆਂ ਨੇ ਪ੍ਰੈਸ ਨੂੰ ਸੰਬੋਧਿਤ ਕੀਤਾ। ਉਹਨਾਂ ਦੱਸਿਆ ਵੀ ਕੀ ਕੁਝ ਉੱਥੇ ਹੋਇਆ, ਕਿਹੜੇ ਮਤੇ ਪਾਸ ਹੋਏ, ਔਰ ਇਹ ਵੀ ਦੱਸਿਆ ਵੀ ਵਰਕਿੰਗ ਕਮੇਟੀ ਨੇ ਫੈਸਲਾ ਕੀਤਾ ਵਾ ਵੀ ਬਾਰਾਂ ਤਰੀਕ ਨੂੰ ਇਜਲਾਸ ਜਿਹੜਾ ਵਾ, ਆਮ ਡੈਲੀਗੇਟ ਇਜਲਾਸ ਜਿਹੜਾ ਵਾ ਉਹ ਸੱਜਿਆ ਸੱਦਿਆ ਜਾ ਰਿਹਾ ਵਾ, ਜਿੱਥੇ ਨਵੇਂ ਪ੍ਰਧਾਨ ਦੀ ਚੋਣ ਹੋਣੀ। ਉਹਨਾਂ ਬਿਲਕੁਲ ਕਲੀਅਰ ਕਰਤਾ ਕਿ ਨਵੇਂ ਪ੍ਰਧਾਨ ਦੀ ਚੋਣ ਉਸ ਦਿਨ ਹੋਣੀ ਆ। ਸੁਣੋ ਦਲਜੀਤ ਸਿੰਘ ਚੀਮਾ ਨੇ ਕੀ ਐਗਜ਼ੈਕਟਲੀ ਕਿਹਾ।
ਅਗਲਾ ਸਾਡਾ ਜਿਹੜਾ ਜਨਰਲ ਡੈਲੀਗੇਟ ਸੈਸ਼ਨ ਹੈ, ਜਿਹਨੂੰ ਆਮ ਇਜਲਾਸ ਕਹਿੰਦੇ ਆ, ਜਿਹਦੇ ਵਿੱਚ ਪ੍ਰਧਾਨ ਦੀ ਚੋਣ ਦੁਬਾਰਾ ਹੁੰਦੀ ਹੈ, ਅਹੁਦੇਦਾਰਾਂ ਦੀ ਚੋਣ ਹੁੰਦੀ ਹੈ, ਵਰਕਿੰਗ ਕਮੇਟੀ ਵੀ ਉਹਦੇ ਵਿੱਚ ਚੁਣੀ ਜਾਂਦੀ ਹੈ। ਉਹਦੀਆਂ ਤਰੀਕਾਂ ਦਾ ਫੈਸਲਾ ਵੀ ਜਿਹੜਾ ਹੈਗਾ ਉਹ ਇਸੇ ਵਰਕਿੰਗ ਕਮੇਟੀ ਨੇ ਕਰਨਾ ਹੁੰਦਾ। ਸੋ ਅੱਜ ਵਰਕਿੰਗ ਕਮੇਟੀ ਨੇ ਬਾਰਾਂ ਅਪਰੈਲ ਨੂੰ ਇੱਕ ਵਜੇ Shiromani Akali Dal ਦੇ ਨਵੇਂ ਪ੍ਰਧਾਨ ਦੀ ਚੋਣ ਕਰਨ ਦਾ ਜਿਹੜਾ ਡੇਟ ਦਾ ਫੈਸਲਾ ਉਹ ਕਰ ਦਿੱਤਾ। ਔਰ ਇਹ ਜਿਹੜੀ ਚੋਣ ਹੈ, ਇਹ ਪੁਰਾਣੀ ਪਰੰਪਰਾ ਚੱਲੀ ਆ ਰਹੀ ਹੈ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧਕੀ ਬਲਾਕ ਹੈ, ਉਹਦੇ ਵਿੱਚ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਉੱਥੇ ਇਹ ਚੋਣ ਹੁੰਦੀ ਹੈ। ਸੋ ਬਾਰਾਂ ਅਪਰੈਲ ਨੂੰ ਗਿਆਰਾਂ ਵਜੇ ਜਿਹੜਾ ਜਨਰਲ ਡੈਲੀਗੇਟ ਆ, ਸੂਬਾ ਡੈਲੀਗੇਟਾਂ ਦਾ ਜਨਰਲ ਇਜਲਾਸ ਹੈ ਜਿਹੜਾ, ਉਹ ਸਵੇਰੇ ਗਿਆਰਾਂ ਵਜੇ ਜਿਹੜਾ ਹੈਗਾ ਉੱਥੇ ਹੋਏਗਾ। ਤੇ ਤੇਰਾਂ ਤਰੀਕ ਨੂੰ ਤਲਵੰਡੀ ਸਾਬੋ ਦੇ ਵਿੱਚ ਜਿਹੜੀ ਵਿਸਾਖੀ ਦਾ ਵੱਡਾ ਸਮਾਗਮ ਵੀ ਹੁੰਦਾ, ਉੱਥੇ ਵਿਸਾਖੀ ਦੇ ਮੌਕੇ ਦੇ ਉੱਤੇ ਜਿਹੜਾ ਉਹ ਸਾਡੇ ਨਵੇਂ ਬਣੇ ਜਿਹੜੇ ਪ੍ਰਧਾਨ ਹੋਣਗੇ ਉਹ ਉੱਥੇ ਬਿਗਲ ਵਜਾਉਣਗੇ। ਪਹਿਲੀ ਗੱਲ ਜੇ ਤਾਂ ਉਹਨਾਂ ਦੇ ਕਹਿਣ ਦੀ ਗੱਲ ਤਾਂ ਨਹੀਂ, ਜੇ ਤਾਂ ਤੁਹਾਡੇ ਕੋਲ ਹੁਕਮ ਦੀ ਕਾਪੀ ਹੈਗੀ ਹੈ ਤੁਸੀਂ ਪੜ੍ਹ ਦਿਓ।
ਪੰਜ ਮੈਂਬਰੀ ਨੂੰ ਤਾਂ ਕਦੇ ਕੋਈ ਆਦੇਸ਼ ਹੋਇਆ ਨਹੀਂ, ਪੰਜ ਮੈਂਬਰੀ ਤਾਂ ਬਣਾਈ ਹੀ ਨਹੀਂ ਕਦੇ ਕਿਸੇ ਅਕਾਲ ਤਖਤ ਦੇ ਜਥੇਦਾਰ ਨੇ ਕਿਤੇ ਬਣੀ।
ਆਦੇਸ਼ ਹੋਇਆ ਨਹੀਂ ਨਹੀਂ ਇਸ ਕਰਕੇ ਉਹਨਾਂ ਨੇ ਜਿੰਨਾ ਕੁ ਗੁੰਮਰਾਹ ਕਰਨਾ ਸੀ ਨਾ, ਇਹਨਾਂ ਦਾ ਵੈਸੇ ਇੰਨਾ ਕੋਈ ਕੰਮ ਸੀ, ਆਹ ਸਾਡੀ ਚੋਣ ਤੱਕ ਹੀ ਸੀ। ਬਾਕੀ ਤਾਂ ਹੁਣ ਉਹਨਾਂ ਦੇ ਜਿਹੜੇ ਚਲਾਉਣ ਵਾਲੇ ਆ ਉਹ ਤੈਅ ਕਰਨਗੇ ਵੀ ਅੱਗੋਂ ਉਹਨਾਂ ਨੂੰ ਕੀ ਰੋਲ ਮਿਲਦਾ। ਇਹ ਇਹ ਤਾਂ ਉਹਨਾਂ ਦੀ ਇੰਨੀ ਕੁ ਡਿਊਟੀ ਸੀ, ਉਹਨਾਂ ਨੇ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾਈ ਹੈ। ਨਹੀਂ, ਪੰਜ ਮੈਂਬਰੀ ਭਰਤੀ ਕਮੇਟੀ ਕਿੱਥੇ ਬਣੀ ਸੀ? ਤੁਸੀਂ ਰਿਕਾਰਡ ਕੱਢੋ ਨਾ, ਕਿਤੇ ਤੁਹਾਡੇ ਕੋਲ ਹੈਗਾ? ਹਾਂਜੀ, ਨਹੀਂ, ਸੱਤ ਮੈਂਬਰੀ ਭਰਤੀ ਕਮੇਟੀ ਵੀ ਨਹੀਂ ਬਣੀ। ਦੱਸੋ, ਨਿਗਰਾਨ ਕਮੇਟੀ ਸੀ,
ਉਹਨਾਂ ਨੇ ਸੱਤ
ਠੀਕ ਹੈ ਨਾ? ਭਰਤੀ ਵੀ ਨਹੀਂ ਸੀ। ਤੁਸੀਂ ਆਪ ਤਾਂ ਧਿਆਨ ਨਾਲ ਪੜ੍ਹੋ ਨਾ, ਉਹਨਾਂ ਦਾ ਝੂਠ ਬੋਲਣਾ, ਪਰ ਤੁਸੀਂ ਤਾਂ ਲੋਕਾਂ ਸਾਹਮਣੇ ਸੱਚ ਲਾਉਣਾ ਨਾ।
ਡਾਕਟਰ ਦਲਜੀਤ ਸਿੰਘ ਚੀਮਾ ਕਹਿ ਰਹੇ ਨੇ ਕਿ ਇਹ ਭਰਤੀ ਕਮੇਟੀ ਹੈ ਹੀ ਨਹੀਂ ਜਿਹੜੀ ਪੰਜ ਮੈਂਬਰੀ ਜਾਂ ਸੱਤ ਮੈਂਬਰੀ ਕਮੇਟੀ ਆ ਸ਼੍ਰੀ ਅਕਾਲ ਤਖਤ ਨੇ ਬਣਾਈ ਹੈ, ਨਿਗਰਾਨ ਕਮੇਟੀ ਹੈ, ਜਿਹਦਾ ਬਾਕੀ ਜਿਹੜੇ ਆਗੂ ਨੇ, ਵਿਰੋਧੀ ਆਗੂ ਨੇ, ਉਹਨਾਂ ਦਾ ਇਸ ਗੱਲ ਦਾ ਖੰਡਨ ਵੀ ਕੀਤਾ ਵਾ ਕਿ ਇਹ ਸਹੀ ਨਹੀਂ ਜੋ ਡਾਕਟਰ ਚੀਮਾ ਕਹਿ ਰਹੇ ਨੇ। ਕੁਲਦੀਪ ਰਮਾਨਾ ਸਾਡੇ ਨਾਲ ਫੇਸਬੁੱਕ ਤੇ ਜੁੜ ਗਏ ਨੇ। ਉਹ ਕਹਿ ਰਹੇ ਨੇ ਦਰਅਸਲ ਇਹ ਭੁਲੇਖੇ 'ਚ ਨੇ ਕਿ ਪਿਛਲੇ ਸਮਿਆਂ ਅਨੁਸਾਰ ਦੇਰ ਸਵੇਰ ਪੰਥ ਇਹਨਾਂ ਨੂੰ ਪ੍ਰਵਾਨ ਕਰ ਲਵੇਗਾ, ਪਰ ਇਹਨਾਂ ਸਮਿਆਂ 'ਚ ਇਹਨਾਂ ਦੀਆਂ ਆਪਣੀਆਂ ਜਾਂ ਇਹਨਾਂ ਨਾਲ ਫਰੈਂਡਲੀ ਮੈਚ ਖੇਡਣ ਵਾਲੀਆਂ ਦੀਆਂ ਸਰਕਾਰਾਂ ਹੁੰਦੀਆਂ ਸਨ ਤੇ ਵੱਡੇ ਬਾਦਲ ਦਾ ਰਾਜਸੀ ਹੁਨਰ ਵੀ ਕੰਮ ਆ ਜਾਂਦਾ ਸੀ, ਪਰ ਹੁਣ ਸੋਸ਼ਲ ਮੀਡੀਆ ਦੇ ਯੁੱਗ 'ਚ ਇਹਨਾਂ ਦੀਆਂ ਚਾਲਾਂ ਨੂੰ ਲੋਕ ਸਮਝ ਸਕਦੇ ਨੇ, ਉਹ ਪਤਾ ਲਾ ਰਹੇ ਨੇ। ਲੰਬਾ ਕਮੈਂਟ ਹੈ, ਮੈਂ ਪੂਰਾ ਕਮੈਂਟ ਨਹੀਂ ਪੜ੍ਹ ਸਕਦਾ। ਦਰਸ਼ਨ ਚੌਹਾਨ ਕਹਿ ਰਹੇ ਨੇ ਕਿ ਸ਼੍ਰੀ ਅਕਾਲ ਤਖਤ ਦੇ ਨਾਲ ਨੇ ਲੋਕ, ਇੱਕ ਵਿਅਕਤੀ ਵਿਸ਼ੇਸ਼ ਜਾਂ ਪਰਿਵਾਰ ਨਾਲ ਨਹੀਂ। ਬਲਬੀਰ ਸਿੰਘ ਗਿੱਲ ਕਹਿ ਰਹੇ ਨੇ ਕਿ Akali Dal ਨੇ ਆਲਮੋਸਟ ਸਿੱਖ ਪੰਥ ਤੋਂ ਪਹਿਲਾਂ ਹੀ ਡਿਵੋਰਸ ਲੈ ਲਿਆ ਵਾ, ਤਲਾਕ ਲੈ ਚੁੱਕੇ ਨੇ, ਜਦੋਂ ਤੋਂ ਦਸੰਬਰ ਦੋ ਦਾ ਵਰਡਿਕਟ ਇਹਨਾਂ ਨੇ ਨਹੀਂ ਮੰਨਿਆ। ਹਰਦੀਪ ਸਿੰਘ ਕਹਿ ਰਹੇ ਨੇ ਇਹ ਆਈ ਵਾਸ਼ ਹੋਵੇਗਾ, old wine in new bottle in today's political scenario. ਇੱਕ ਇੱਕ ਬਾਇਓਲੋਜੀਕਲ ਪਾਰਟੀ ਦੀ ਲੋੜ ਹੈ, ਇਹ ਹਰਦੀਪ ਸਿੰਘ ਉਹਨਾਂ ਦਾ ਕਮੈਂਟ ਹੈ। ਨਿਸ਼ਾਨ ਸਿੰਘ ਢੀਂਡਸਾ ਕਹਿ ਰਹੇ ਨੇ ਕਿ ਪੰਜਾਬ ਦੇ ਲੋਕ ਪੰਜ ਮੈਂਬਰੀ ਕਮੇਟੀ ਨੂੰ ਬਹੁਤ ਸਤਿਕਾਰ ਦੇ ਰਹੇ ਨੇ, ਬਹੁਤ ਅੱਛਾ ਰਿਸਪੌਂਸ ਦੇ ਰਹੇ ਨੇ। ਲੱਗਦਾ ਵੀ ਇਹੋ ਹੀ ਰਿਹਾ ਜੀ, ਰਿਸਪੌਂਸ ਬਹੁਤ ਅੱਛਾ ਵਾ, ਲੇਕਿਨ ਆਪਾਂ ਦੇਖ ਲਿਆ ਵਾ ਕਿ Shiromani Akali Dal ਬਾਦਲ ਉਹਨਾਂ ਦੇ ਜਿਹੜੇ ਸਾਥੀ ਨੇ ਉਹ ਬਜਦ ਨੇ ਆਪਣੇ ਰਸਤੇ ਤੇ ਚੱਲਣ ਲਈ। ਰਾਜਨ ਸੈਣੀ ਦਾ YouTube ਤੇ ਕਮੈਂਟ ਆਇਆ ਕਿ ਪੰਥਕ ਸਿਆਸਤ ਵਿੱਚ ਹੁਣ ਇੱਕ ਤੀਜੀ ਧਿਰ ਵੀ ਸ਼ਾਮਲ ਹੋ ਹੈ ਹੈ ਸਮਾਂ ਹੀ ਦੱਸੂ। ਤਿੰਨ ਤਾਂ ਪਹਿਲੋਂ ਹੀ ਸੀ ਜੀ, ਇੱਕ ਹੋਰ ਸ਼ਾਮਲ ਆ, ਸਮਾਂ ਹੀ ਦੱਸੂ ਪੰਥਕ ਸਿਆਸਤ ਕਿਹੜੇ ਨੇਤਾ ਨੂੰ ਪ੍ਰਵਾਨ ਕਰਦੀ ਹੈ। ਕੁਲਦੀਪ ਸਿੰਘ ਕਹਿ ਰਹੇ ਨੇ ਪੰਜ ਮੈਂਬਰੀ ਕਮੇਟੀ ਆਰਐਸਐਸ ਬੀਜੇਪੀ ਦੀ ਬੀ ਟੀਮ ਹੈ। ਸੋ ਕਰੀਬ ਕਰੀਬ ਵੱਖਰੇ ਕਮੈਂਟ ਆ ਰਹੇ ਨੇ, ਹੁਣ ਕਿਹਨੂੰ ਮੰਨੀਏ ਕਿਹਨੂੰ ਨਹੀਂ, ਪਰ ਐਟਲੀਸਟ ਆਪਾਂ ਵੇਖ ਸਕਦੇ ਹਾਂ ਕਿ ਲੋਕਾਂ ਦਾ ਕੀ ਹਾਲ ਹੈ। ਹਰਸਿਮਰਨ ਸਿੱਧੂ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਬਾਕੀ ਸਿਆਸੀ ਲੀਡਰਾਂ ਨਾਲੋਂ ਚੰਗੇ ਨੇ। ਮੈਂ ਜਿਵੇਂ ਹੁਣੇ ਦੱਸਿਆ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਆ ਉਹਨਾਂ ਨੇ ਆਪਣੀ ਭਰਤੀ ਮੁਹਿੰਮ ਸ਼ੁਰੂ ਕੀਤੀ ਹੋਈ ਹੋਈ ਆ, ਥਾਂ ਥਾਂ ਤੇ ਉਹ ਰੈਲੀਆਂ ਕਰ ਰਹੇ ਨੇ। ਅੱਜ ਜਿਵੇਂ ਦੱਸਿਆ ਕਿ ਮਾਨਸਾ ਦੇ ਵਿੱਚ ਰੈਲੀ ਸੀ, ਇਹਨਾਂ ਰੈਲੀਆਂ ਦੇ ਵਿੱਚ ਮਨਪ੍ਰੀਤ ਅਯਾਲੀ, ਗੁਰਪ੍ਰਤਾਪ ਵਡਾਲਾ ਮੁੱਖ ਸਪੀਕਰ ਹੁੰਦੇ ਨੇ। ਇੱਕ ਦੋ ਰੈਲੀਆਂ ਦੇ ਵਿੱਚ ਰਵੀ ਇੰਦਰ ਸਿੰਘ ਬੜੇ ਪੁਰਾਣੇ ਲੀਡਰ ਨੇ, ਜੋ ਪਹਿਲੀ ਵਾਰੀ ਉੱਨੀ ਸੌ ਅਠਾਹਠ ਉਣਹੱਤਰ ਦੇ ਵਿੱਚ ਪਹਿਲੀ ਵਾਰੀ ਜਿੱਤੇ ਸੀ ਚੋਣ ਰੋਪੜ ਤੋਂ, ਉਹ ਵੀ ਇਹਨਾਂ ਰੈਲੀਆਂ 'ਚ ਸ਼ਾਮਲ ਹੋ ਰਹੇ ਨੇ। ਪ੍ਰਕਾਸ਼ ਸਿੰਘ ਬਾਦਲ ਦੇ ਸਾਥੀ ਰਹੇ ਨੇ, ਉਹ ਵੀ ਇੱਕ ਰੈਲੀ ਦੇ ਵਿੱਚ ਆ ਕੇ ਉਹਨਾਂ ਨੇ ਕੀ ਕਿਹਾ ਉਹ ਵੀ ਤੁਹਾਨੂੰ ਬਾਅਦ 'ਚ ਸੁਣਾਵਾਂਗੇ, ਪਰ ਪਹਿਲਾਂ ਮੈਂ ਸੁਣਾਉਣਾ ਚਾਹੁੰਦਾ ਤੁਹਾਨੂੰ ਮਨਪ੍ਰੀਤ ਅਯਾਲੀ ਨੇ ਐਗਜ਼ੈਕਟਲੀ ਰੈਲੀ ਦੇ ਵਿੱਚ ਕੀ ਕਿਹਾ।
ਤਕਰੀਬਨ ਸਾਢੇ ਤਿੰਨ ਕਰੋੜ ਦੀ ਆਬਾਦੀ ਆ ਸਿੱਖਾਂ ਦੀ, ਉਹਦੇ ਵਿੱਚੋਂ ਸੱਤ ਮੈਂਬਰ ਚੁਣੇ ਗਏ ਸੀ ਅਕਾਲ ਤਖਤ ਸਾਹਿਬ ਵੱਲੋਂ।
ਸੱਤਾਂ ਦੇ ਵਿੱਚੋਂ ਪੰਜ ਰਹਿ ਗਏ। ਜੇ ਵਿੱਚ ਪੰਜ ਵੀ ਅਕਾਲ ਤਖਤ ਦਾ ਹੁਕਮ ਨਾ ਮੰਨਦੇ, ਉਹ ਵੀ ਅੱਜ ਕੌਮ ਨਾਲ ਨਾ ਖੜਦੇ, ਤਾਂ ਦੱਸੋ ਫਿਰ ਕੀ ਹੁੰਦਾ? ਸੋ ਅਸੀਂ ਫੈਸਲਾ ਲਿਆ ਪੰਜਾਂ ਨੇ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਾਂਗੇ ਅਤੇ ਪਾਰਦਰਸ਼ੀ ਢੰਗ ਦੇ ਨਾਲ ਇਹ ਭਰਤੀ ਸ਼ੁਰੂ ਕਰਾਂਗੇ, ਅਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਇਹ ਭਰਤੀ ਦਾ ਕੰਮ ਸ਼ੁਰੂ ਕੀਤਾ ਗਿਆ। ਜਿਸ ਦਿਨ ਦਾ ਕੰਮ ਸ਼ੁਰੂ ਹੋਇਆ, ਇਹ ਮੁਹਿੰਮ ਸ਼ੁਰੂ ਹੋਈ ਆ, ਇਹ ਮੁਹਿੰਮ ਇੱਕ ਲਹਿਰ ਦਾ ਰੂਪ ਧਾਰਨ ਕਰ ਰਹੀ ਆ। ਸਭ ਤੋਂ ਪਹਿਲਾਂ ਮਲੇਰਕੋਟਲਾ, ਉਸ ਤੋਂ ਬਾਅਦ ਜਲੰਧਰ, ਫਿਰ ਸੰਗਰੂਰ, ਫਿਰ ਪਟਿਆਲਾ, ਉਸ ਤੋਂ ਬਾਅਦ ਕੱਲ ਪਰਸੋਂ ਸਾਡੀ ਸਮਰਾਲੇ ਇੱਕ ਹਲਕੇ ਦੀ ਮੀਟਿੰਗ ਸੀ ਜਿੱਥੇ ਹਜ਼ਾਰਾਂ ਹੀ ਵਰਕਰ ਪਹੁੰਚੇ। Shiromani Akali Dal ਦੀ ਲੀਡਰਸ਼ਿਪ ਜਿਹੜੀ ਪਿਛਲੇ ਸਮੇਂ 'ਚ ਰਹੀ ਆ, ਤਿਆਗ, ਸੇਵਾ ਤੇ ਕੁਰਬਾਨੀ, ਇਹ ਸਿਧਾਂਤ ਰਿਹਾ Shiromani Akali Dal ਦੀ ਲੀਡਰਸ਼ਿਪ ਦਾ। ਇਸ ਲਈ ਇੱਥੇ ਕੁਰਸੀ ਲਈ ਕੋਈ ਜਗ੍ਹਾ ਨਹੀਂ ਇਸ ਪਾਰਟੀ ਦੇ ਵਿੱਚ। ਕੁਰਸੀਆਂ ਵਾਲੀਆਂ ਪਾਰਟੀਆਂ ਹੋਰ ਨੇ, ਸਾਡੀ ਤਾਂ ਪਾਰਟੀ ਤਿਆਗ ਵਾਲੀ ਪਾਰਟੀ ਆ, ਸੇਵਾ ਤੇ ਕੁਰਬਾਨੀ ਵਾਲੀ ਪਾਰਟੀ ਆ। ਸੋ ਇਸ ਲਈ ਅਜਿਹੇ ਆਗੂਆਂ ਨੂੰ ਇਹੀ ਲੜਾਈ ਆ। ਸਾਡਾ ਕੋਈ ਸੁਖਬੀਰ ਸਿੰਘ ਬਾਦਲ ਨਾਲ ਮੇਰੀ ਬਹੁਤ ਨੇੜਤਾ ਰਹੀ ਆ, ਭਰਾਵਾਂ ਵਰਗੇ ਸੰਬੰਧ ਰਹੇ ਨੇ, ਕੋਈ ਨਿੱਜੀ ਰੌਲਾ ਨਹੀਂ। ਲੜਾਈ ਸਿਧਾਂਤਿਕ ਆ, ਲੜਾਈ ਆ ਕਿ ਪਾਰਟੀ ਦਾ ਇਤਿਹਾਸ ਕੀ ਕਹਿੰਦਾ, ਪਾਰਟੀ ਦੇ ਸਿਧਾਂਤ ਕੀ ਕਹਿੰਦੇ ਆ, ਤੇ ਸਾਡਾ ਦੁਨੀਆ ਦੇ ਵਿੱਚ ਬੈਠਾ ਪਾਰਟੀ ਨੂੰ ਜਿਹੜਾ ਪੰਥ ਦਰਦੀ ਆ, ਪੰਥ ਪ੍ਰਸਤ ਜਿਹੜੇ ਸਾਡੇ ਲੋਕ ਨੇ, ਪੰਜਾਬੀ ਨੇ, ਇਹ ਸਿੱਖ ਨਹੀਂ, ਸਿੱਖ ਤਾਂ ਹੈਗੇ ਨੇ, ਹੋਰ ਵੀ ਧਰਮਾਂ ਦੇ ਜਿਹੜੇ ਲੋਕ ਨੇ ਉਹ ਵੀ ਇਸ ਪਾਰਟੀ ਨੂੰ ਬਹੁਤ ਪਿਆਰ ਕਰਦੇ ਨੇ। ਸੋ ਇਸ ਲਈ ਇਹ ਸਿਧਾਂਤਕ ਲੜਾਈ ਆ, ਕੋਈ ਨਿੱਜੀ ਕਿਸੇ ਸਵਾਰਥ ਦੀ ਲੜਾਈ ਨਹੀਂ। ਸੋ ਉਹਦੇ ਲਈ ਸਾਰੇ ਤੁਸੀਂ ਸਾਥ ਦਿਓ ਤਾਂ ਜੋ ਆਪਾਂ ਇਸ ਪਾਰਟੀ ਨੂੰ ਮਜ਼ਬੂਤ ਕਰੀਏ। ਸਾਰਿਆਂ ਦਾ ਹੀ ਧੰਨਵਾਦ।
ਤੁਸੀਂ ਸੁਣ ਰਹੇ ਸੀ manpreet singh ayali ਨੂੰ। ਉਹਨਾਂ ਨੇ ਕਿਹਾ ਕਿ ਕੋਈ ਨਿੱਜੀ ਲੜਾਈ ਨਹੀਂ, ਸਿਧਾਂਤਿਕ ਲੜਾਈ ਆ। ਸਾਡੇ ਨਾਲ ਫੇਸਬੁੱਕ ਦੇ ਉੱਪਰ ਇੰਦਰਜੀਤ ਭਾਗੀ ਕੇ ਜੁੜ ਗਏ ਨੇ। ਉਹ ਕਹਿ ਰਹੇ ਨੇ ਕਿ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ ਪ੍ਰਧਾਨ ਦੀ, ਇਹ ਇੱਕ ਬਹੁਤ ਤਕੜਾ ਮੈਸੇਜ, ਸੁਨੇਹਾ ਜਿਹੜਾ ਵਾ ਔਰ ਅਸਰ ਪੰਥਕ ਪੋਲਿਟਿਕਸ ਦੇ ਉੱਪਰ ਛੱਡੇਗੀ। ਇਹ ਉਹਨਾਂ ਦਾ ਵਿਚਾਰ ਆ। ਔਰ ਇਹ ਜਿਹੜੇ ਨਾਰਾਜ਼ ਧੜਾ ਵਾ, ਇਹ ਨਾਰਾਜ਼ ਇਹ ਸਰਵਾਈਵ ਨਹੀਂ ਕਰ ਸਕਣਗੇ। ਜਿਵੇਂ ਮੱਛੀ ਜਿਹੜੀ ਆ ਸਮੁੰਦਰ ਤੋਂ ਬਿਨਾਂ ਰਹਿ ਨਹੀਂ ਸਕਦੀ, ਔਰ ਇਹੋ ਹੀ ਇਹਨਾਂ ਦਾ ਹਾਲ ਹਸ਼ਰ ਹੋਵੇਗਾ। ਮੈਂ ਜਿਵੇਂ ਦੱਸਿਆ ਕਿ ਇਹਨਾਂ ਰੈਲੀਆਂ ਦੇ ਵਿੱਚ ਜਿਹੜੇ ਪੰਜ ਮੈਂਬਰੀ ਕਮੇਟੀ ਕਰ ਰਹੀ ਆ, ਉਹਦੇ 'ਚ ਰਵੀ ਇੰਦਰ ਸਿੰਘ ਵੀ ਪਹੁੰਚੇ, ਬੜੇ ਪੁਰਾਣੇ ਲੀਡਰ ਨੇ। ਉਹਨਾਂ ਨੂੰ ਸੁਣੋ, ਤੁਹਾਨੂੰ ਪਤਾ ਲੱਗ ਜੂਗਾ ਵੀ ਕਿੰਨੇ ਪੁਰਾਣੇ ਉਹ ਲੀਡਰ ਹਨ ਔਰ ਕਿੰਨਾ ਉਹਨਾਂ ਦਾ ਤਜਰਬਾ ਵਾ। ਜੇ ਉਹ ਇਹਨਾਂ ਦੇ ਨਾਲ ਨੇ ਤੇ ਇਹਦਾ ਕੀ ਇੱਕ ਮੈਸੇਜ ਆਮ ਲੋਕਾਂ ਨੂੰ ਜਾਵੇਗਾ। ਸੁਣੋ ਰਵੀ ਇੰਦਰ ਸਿੰਘ ਨੂੰ।
ਅੱਜ Akali Dal ਦੀਆਂ ਕਮਜ਼ੋਰੀਆਂ ਕੁਝ ਕਹਿਣੀਆਂ, ਤੇ ਉਹ ਜੇ Akali Dal ਦੇ ਵਿੱਚ ਕਮਜ਼ੋਰੀਆਂ ਆਈਆਂ ਨੇ, ਕਿਹੜੇ ਸ਼ਖਸ ਦੇ ਵਜ੍ਹਾ ਕਰਕੇ ਆਈਆਂ ਨੇ, ਉਹ ਵਜ੍ਹਾ ਉਹਦਾ ਨਾਂ ਵੀ ਲੈਣਾ ਹੈ। ਤੇ ਜੇ ਕਿਸੇ ਨੂੰ ਤਕਲੀਫ ਹੈ ਤੇ ਜਾਂ ਤਾਂ ਕੰਨਾਂ ਵਿੱਚ ਰੂੰ ਦੇ ਲਵੇ ਤੇ ਜਾਂ ਇੱਥੋਂ ਥੋੜਾ ਜਿਹਾ ਪੰਜ ਮਿੰਟ ਵਾਸਤੇ ਬਾਹਰ ਹੋ ਜਾਣ, ਕਿਉਂਕਿ ਮੈਂ ਰੁਕ ਨਹੀਂ ਸਕਦਾ। ਸਰਦਾਰ ਪ੍ਰਕਾਸ਼ ਸਿੰਘ ਤੇ ਬੀਬੀ ਸੁਰਿੰਦਰ ਦੋਨੋਂ ਸਾਡੇ ਘਰੇ ਬੈਠੇ ਸਨ।
ਤੇ ਉੱਥੇ ਮੇਰੇ ਕੋਲੋਂ ਉਹਨਾਂ ਨੂੰ ਕਿਹਾ ਗਿਆ, ਪਾਸ ਜੀ, ਜਿਹੜੇ ਢੰਗ ਨਾਲ ਤੁਸੀਂ ਮੁੰਡੇ ਨੂੰ ਅੱਗੇ ਕਰ ਰਹੇ ਹੋ ਇਹ ਗਲਤ ਹੈ, ਕਿਸੇ ਦਿਨ ਲੋਕਾਂ ਨੇ ਮੂੰਹ ਤੇ ਥੁੱਕਣਾ ਹੈ। ਸਿੰਘ ਉਹ ਬੋਲਿਆ ਨਹੀਂ, ਕੁਛ ਨਹੀਂ ਕਿਹਾ। ਉਹ ਊਠ ਵਾਂਗੂ ਵਿੱਚੇ ਰੱਖ ਲੈਂਦਾ ਹੁੰਦਾ ਸੀ। ਉਹਦੇ ਮਗਰੋਂ ਉਹਦੇ ਮਨ ਵਿੱਚ ਹੋ ਗਿਆ ਕਿ ਇਹ ਇਹ ਤਾਂ ਬੰਦਾ ਹੁਣ ਮੇਰੀਆਂ ਬਹੁਤੀਆਂ ਸ਼ਿਕਾਇਤਾਂ ਕਰਨ ਲੱਗਿਆ। ਉਹਨੇ ਬਹਾਨਾ ਜਿਹਾ ਬਣਾਇਆ ਤੇ ਮੈਨੂੰ ਪਾਰਟੀ ਚੋਂ ਕੱਢ ਦਿੱਤਾ। ਤੇ ਬਾਈ ਦੇ ਵਿੱਚ ਇਲੈਕਸ਼ਨ ਦੇ ਵਿੱਚ ਪ੍ਰਕਾਸ਼ ਸਿੰਘ ਵੀ ਹਾਰਿਆ ਤੇ ਮੁੰਡਾ ਹਰਿਆ ਜਿਹੜਾ ਹੁਣ ਪ੍ਰਧਾਨ ਬਣਾਈ ਫਿਰਦੇ ਆ, ਦੋਨੋਂ ਹਾਰੇ। ਜੇ ਮਾੜਾ ਮੋਟਾ ਦਰਦ ਹੁੰਦੀ ਪੰਥਕ ਪਾਰਟੀ ਦੀ, ਸਿੱਖਾਂ ਦੀ, ਤੇ ਪ੍ਰਕਾਸ਼ ਅਸਤੀਫਾ ਦਿੰਦਾ, ਆਪਣੇ ਟੱਬਰ ਨੂੰ ਵਾਪਸ ਲੈਂਦਾ, ਲੇਕਿਨ ਨਹੀਂ ਸੀ। ਇਹ ਲੋਕ ਉਸ ਇਲਾਕੇ ਦੇ ਮਾਲਵੇ ਦੇ ਪਛਾਣ ਗਏ ਸਨ। ਉਹਨਾਂ ਨੇ ਮਗਰੋਂ ਬਿੱਲੇ ਲਾਤੇ ਕਿ ਵੀ ਬਾਦਲ ਦਾ ਪਾਰਟੀ ਦਾ ਉਰੇ ਬੰਦਾ ਨਾ ਵੜੇ। ਕੀ ਰਹਿ ਗਿਆ ਤੁਹਾਡਾ? ਨਾ ਅਸੀਂ ਗੁਰੂ ਗੋਬਿੰਦ ਸਿੰਘ ਦਾ ਲੈ ਕੇ ਤੁਰਦੇ ਹਾਂ ਤੇ ਖੀਸੇ ਆਪਣੇ ਭਰਦੇ ਹਾਂ ਅਸੀਂ। ਸਰਕਾਰਾਂ ਦਾ ਤਾਂ ਕੁਰਸੀਆਂ ਦਾ ਵਹਿਮ ਹੈ, ਪੈਸੇ ਬਣਾਉਣ ਨੂੰ ਤੁਰ ਪੈਂਦੀ ਦੁਨੀਆ। ਸਾਨੂੰ ਇਹ ਸਾਰੀਆਂ ਗੱਲਾਂ ਧੋਣੀਆਂ ਪੈਣੀਆਂ ਹੈ। ਅਸੀਂ ਸਹੀ ਰਸਤੇ ਦੇ ਉੱਤੋਂ, ਸਾਡੀ ਗੱਡੀ ਪਟੜੀ ਤੋਂ ਉਤਰ ਗਈ ਹੈ। ਬੜੀ ਵੱਡੀ ਗੱਲ ਹੋਇਆ ਬਚ ਜਾਂਦਾ। ਇਹ ਗੱਲ ਕਰਕੇ ਤਾਂ ਹੋਰ ਡੁੱਬ ਗਿਆ ਹੇਠਾਂ। ਉਹਨੇ ਤੋਹੀਨ ਕੀਤੀ ਅਕਾਲ ਤਖਤ ਦੀ ਦੁਆਰਾ, ਉੱਥੇ ਵੀ ਨਹੀਂ ਰੁਕੇ। ਫਿਰ ਜਿਹੜੇ ਜਥੇਦਾਰ ਬਣਾਏ ਸਨ ਉਹਨਾਂ ਨੂੰ ਬਦਲਤਾ ਕਿ ਅਸੀਂ ਬਦਲ ਦਾਂਗੇ ਤਾਂ ਖਬਨੀ ਦੁਨੀਆ ਪਲਟ ਜੂਗੀ। ਉਹ ਭਾਈ ਲੋਕਾਂ ਦੀ ਰਾਏ ਤਾਂ ਨਹੀਂ ਬਦਲਣੀ ਤੁਹਾਡੇ ਮੁਤਲਕ।
ਰਵਿੰਦਰ ਸਿੰਘ ਕਹਿ ਰਹੇ ਨੇ ਕਿ ਜਿਹੜੀ ਪਾਰਟੀ ਆ ਇਹ ਲੀਹ ਤੋਂ ਉਤਰ ਚੁੱਕੀ ਆ ਔਰ ਮਸਲਾ ਬਹੁਤ ਗੰਭੀਰ ਹੋ ਗਿਆ ਵਾ। ਸਤਨਾਮ ਸਿੰਘ ਧਾਮੀ ਦਾ ਫੇਸਬੁੱਕ ਤੇ ਕਮੈਂਟ ਆਇਆ ਕਿ ਸ਼ੇਰ ਆਇਆ ਸ਼ੇਰ ਆਇਆ ਸ਼ੇਰ ਆਇਆ ਵਾਲੀ ਕਹਾਣੀ ਖਤਮ ਹੈ। ਫਰੀਦਕੋਟ, ਖਡੂਰ ਸਾਹਿਬ ਅਤੇ ਪਿਛਲੀਆਂ ਚੋਣਾਂ ਤੋਂ ਬਾਦਲ ਦਲ ਤੋਂ ਸੁਨੇਹਾ ਸਪਸ਼ਟ ਹੈ। ਹਰਮੇਸ਼ ਸਿੰਘ ਹੋਠੀ ਕਹਿ ਰਹੇ ਨੇ ਕਿ ਕੰਧ ਤੇ ਸਾਫ਼ ਲਿਖਿਆ ਵਾ ਵੀ ਇੰਜ, ਕੰਧ ਤੇ ਸਾਫ਼ ਲਿਖਿਆ ਵਾ ਵੀ ਅਸਲ ਦੇ ਵਿੱਚ ਬਾਦਲ ਐਂਡ ਕੰਪਨੀ ਜਿਹੜੇ ਨੇ ਉਹ ਫਿਸ਼ ਆਊਟ ਆਫ ਵਾਟਰ ਨੇ, ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ। ਸੁਖਿੰਦਰ ਸਿੰਘ ਕਹਿ ਰਹੇ ਨੇ ਪੰਜ memberi commitee ਇੱਕ ਵਧੀਆ Akali Dal ਬਣਾਉਣਗੇ, ਪੰਜਾਬੀਆਂ ਦਾ ਵਧੀਆ ਰਿਸਪੌਂਸ ਮਿਲ ਰਿਹਾ ਵਾ। ਇਹ ਸੁਖਿੰਦਰ ਸਿੰਘ ਹੁਣਾਂ ਦਾ ਕਮੈਂਟ ਆ। ਕੁਝ ਕਮੈਂਟਸ ਉਹਨਾਂ ਦੇ ਹੱਕ ਦੇ ਵਿੱਚ ਵੀ, ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਵੀ ਆ ਰਹੇ ਆ, ਉਹ ਵੀ ਮੈਂ ਕੋਸ਼ਿਸ਼ ਕਰੂੰਗਾ। ਜਗਸੀਰ ਸਿੰਘ ਜਿਵੇਂ ਕਹਿ ਰਹੇ ਨੇ ਕਿ ਸੁਖਬੀਰ ਸਿੰਘ ਇੱਕ ਚੰਗੇ ਵਿਅਕਤੀ ਨੇ। ਦੇਖਦੇ ਹਾਂ ਕਿ ਸਾਡੇ ਅਗਲੇ ਕਾਲਰ ਕੀ ਕਹਿਣਾ ਚਾਹੁੰਦੇ। ਹਾਂਜੀ ਭਾਈ ਸਾਹਿਬ, ਕੌਣ ਬੋਲ ਰਹੇ?
ਸਤਿ ਸ਼੍ਰੀ ਅਕਾਲ ਜੀ, ਮਲਹੋਤਰਾ।
ਮਲਹੋਤਰਾ ਜੀ ਹੋਲਡ ਕਰੋ ਇੱਕ ਮਿੰਟ, ਦੂਜੀ ਕਾਲ ਹੈ। ਹਾਂਜੀ ਭਾਈ ਸਾਹਿਬ, ਕੌਣ ਬੋਲ ਰਹੇ?
ਹਾਂਜੀ, ਮੈਂ ਮਨਜੀਤ ਸੰਧੂ ਬੋਲਦਾ ਜੀ ਕੈਲੀਫੋਰਨੀਆ ਤੋਂ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਰੋਤਿਆਂ ਸਤਿ ਸ਼੍ਰੀ ਅਕਾਲ।
ਮਨਜੀਤ ਮਨਜੀਤ ਹੋਲਡ ਕਰੋ, ਮੈਂ ਪਹਿਲਾਂ ਮਲਹੋਤਰਾ ਜੀ ਦੀ ਕਾਲ ਲੈਣੀ ਹੈ, ਫਿਰ ਤੁਹਾਡੀ ਕਾਲ ਲੈਣਾ। ਹੋਲਡ ਕਰ ਲਓ। ਸਾਡੇ ਨਾਲ ਮੁਕੱਦਰ ਸਿੰਘ ਵੀ ਜੁੜੇ ਨੇ, ਸੋ ਮੈਂ ਦੋ ਕਾਲਸ ਲੈ ਕੇ ਫਿਰ ਮੁਕੱਦਰ ਸਿੰਘ ਦੀ ਕਾਲ ਲਵਾਂਗਾ। ਪਹਿਲਾਂ ਮੈਂ ਮਲਹੋਤਰਾ ਜੀ ਦੀ ਕਾਲ ਲੈਣ ਲੱਗਾ। ਮਲਹੋਤਰਾ ਜੀ, ਆਪਣੀ ਗੱਲ ਸ਼ੁਰੂ ਕਰੋ ਜੀ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਯਾਰ। ਜੇ ਹੈ ਕਿ ਜੇ ਟਰੂਡੋ ਨੇ ਰਿਜ਼ਾਈਨ ਕੀਤਾ ਸੀ ਤੇ ਆਪਣੀ ਕੁਰਸੀ ਨਾਲ ਚੁੱਕ ਕੇ ਬਾਹਰ ਆ ਗਿਆ ਸੀ ਆ ਕਿ ਮੈਂ ਆਪਣੀ ਕੁਰਸੀ ਨਹੀਂ ਛੱਡਣੀ।
ਜੀ।
ਉਸੇ ਤਰ੍ਹਾਂ ਸੁਖਬੀਰ ਬਾਦਲ ਸਿੰਘ ਨੇ, ਬਾਦਲ ਸਾਹਿਬ ਨੇ ਰਿਜ਼ਾਈਨ ਕੀਤਾ ਤੇ ਆਪਣੀ ਕੁਰਸੀ ਚੁੱਕ ਕੇ ਬਾਹਰ ਆ ਗਏ ਕਿ ਮੈਂ ਫੇਰ ਪ੍ਰਧਾਨਗੀ ਤੇ ਵਾਪਸ ਉਸੇ ਕੁਰਸੀ ਤੇ ਆ ਕੇ ਬਹਾਂਗਾ।
ਹਾਂ ਹਾਂ
ਤੇ ਉੱਥੋਂ ਉੱਥੋਂ ਇਹਨੂੰ ਥੋੜੀ ਜਿਹੀ ਸਬਕ ਮਿਲਿਆ।
ਓਕੇ
ਮੈਂ ਤੁਹਾਡੇ ਚੈਨਲ ਤੇ ਇੱਕ ਬੜੀ ਦੇਰ ਪਹਿਲਾਂ ਇਹ ਗੱਲ ਬੜੀ ਕਲੀਅਰ ਕਰਤੀ ਸੀ ਕਿ ਸੁਖਬੀਰ ਬਾਦਲ ਨੂੰ ਸਿੱਖ ਕੌਮ ਨੇ ਐਕਸੈਪਟ ਨਹੀਂ ਕਰਨਾ ਹੁਣ, ਜਦ ਤੱਕ ਕਿ ਕੋਈ ਹੋਰ ਪ੍ਰਧਾਨ ਆਏਗਾ ਤੇ ਫੇਰ ਭਾਵੇਂ ਉਹਦੇ ਬਾਅਦ ਤੇ ਨਿਓਰ ਲੈ ਲੈਣਾ ਲੈਣਾ ਚਾਹਣ ਤੇ ਲੈ ਸਕਦੇ ਆ, ਕਿਉਂਕਿ ਇਹਨਾਂ ਨੇ ਕੁਝ ਸਹੀ ਮੈਨੇ ਜਿੱਦਾਂ ਪੰਜਾਬ ਸਰਕਾਰ ਵਿੱਚ ਇਹਨਾਂ ਦਾ ਕੋਈ ਬੰਦਾ ਨਹੀਂ ਰਿਹਾ।
ਹੂੰ
ਹੁਣ Akali Dal ਵਿੱਚ ਅਗਰ ਇਲੈਕਸ਼ਨ ਜਿੱਦਣ ਹੋ ਗਈ, ਤੁਸੀਂ ਵੇਖਣਾ ਕਿ ਜਿਹੜੇ ਇਹਨਾਂ ਦੇ ਖਾਸ ਵਿਚਲੇ ਬੰਦੇ ਸਨ ਉਹ ਵੀ ਬਾਗੀ ਇੰਨੇ ਕੁ ਹੋ ਗਏ ਹੈ ਕਿ ਇਹਨਾਂ ਨੂੰ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਤੁਸੀਂ ਪਿੱਛੇ ਵੇਖਿਆ ਹੀ ਹੈ ਮੀਟਿੰਗਾਂ 'ਚ ਕਿਰਨਜੋਤ ਤੱਕ ਮਾਈਕ ਖੋਏ ਗਏ, ਮਤਲਬ ਕਿ ਇੰਨੀ ਧੱਕਾਸ਼ਾਹੀ ਹੋਣ ਡਈ ਹੈ ਕਿ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ।
ਓਕੇ ਰਾਈਟ।
ਔਰ ਬਾਹਰ ਦੇ ਸਿੱਖ ਔਰ ਪੰਜਾਬ ਦੇ ਰਹਿਣ ਵਾਲੇ ਪਿੰਡਾਂ ਦੇ ਸਿੱਖ ਇਹ ਸਭ ਕੁਝ ਦੇਖ ਰਹੇ ਨੇ, ਇੰਨੇ ਕੁ ਸਿਆਣੇ ਹੋ ਗਏ ਨੇ ਕਿ ਇਹ ਸਭ ਕੁਝ ਬਰਦਾਸ਼ਤ ਨਹੀਂ ਕਰਨਗੇ। ਸੋ ਇਸ ਕਰਕੇ ਇਹਨਾਂ ਨੇ ਭਾਵੇਂ ਜ਼ਬਰਦਸਤੀ ਪ੍ਰਧਾਨ ਬਣ ਜਾਣ, ਪਰ ਇਹਨਾਂ ਨੂੰ ਐਕਸੈਪਟ ਕੋਈ ਨਹੀਂ ਕਰੇਗਾ। Thank you ਜੀ।
ਮਿਹਰਬਾਨੀ, ਮਿਹਰਬਾਨੀ ਮਲਹੋਤਰਾ ਜੀ। ਦਵਿੰਦਰ ਪੂਰੀ ਕਹਿ ਰਹੇ ਨੇ ਕਿ ਬਾਦਲ ਇਫੈਕਟ ਜਿਹੜਾ ਵਾ ਲੁਧਿਆਣਾ ਚੋਣ ਦੇ ਵਿੱਚ ਦਿਸੇਗਾ। ਕੁਲਦੀਪ ਸਿੰਘ ਕਹਿ ਰਹੇ ਨੇ ਇਹਨਾਂ ਦਾ ਨਿਸ਼ਾਨਾ ਸਿਰਫ ਬਾਦਲ ਪਰਿਵਾਰ, ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਇਹ ਇਹਨਾਂ ਦਾ ਕਹਿਣਾ ਵਾ। ਸ਼ਾਇਦ ਕੋਈ ਮੇਰੇ ਖਿਆਲ ਨੈਟਵਰਕ ਦੇ ਵਿੱਚ ਦਿੱਕਤ ਆਈ ਆ। ਮੇਰਾ ਖਿਆਲ ਹੈ ਆਪਾਂ ਨੂੰ ਇੱਕ ਵਾਰੀ ਰੁਕਣਾ ਪੈਣਾ ਵਾ, ਦੁਬਾਰਾ ਸ਼ਾਇਦ ਸਾਨੂੰ ਬ੍ਰੇਕ ਲੈਣੀ ਪੈਣੀ ਆ। ਬ੍ਰੇਕ ਤੋਂ ਬਾਅਦ ਮੈਂ ਵਾਪਸ ਆ ਰਿਹਾ ਵਾਂ। ਨੈਟਵਰਕ ਦਿੱਕਤ ਆ, ਸੋ ਜਿਹੜੇ ਸੱਜਣ ਸਾਡੇ ਨਾਲ ਜੁੜੇ ਨੇ ਮੈਂ ਉਹਨਾਂ ਨੂੰ ਕਹਿਣਾ ਕਾਈਂਡਲੀ ਹੋਲਡ ਕਰੋ, ਮੈਂ ਵਾਪਸ ਹੁਣੇ ਆ ਰਿਹਾ ਵਾਂ ਛੋਟੀ ਜਿਹੀ ਬ੍ਰੇਕ ਤੋਂ ਬਾਅਦ।